ਜਦੋਂ ਅਸੀਂ ਪਰਿਵਾਰ ਕਹਿੰਦੇ ਆ ਤੇ ਪਰਿਵਾਰ ਦੇ ਸਭ ਸਦੱਸਿਆ, ਪੰਜ ਤੱਤ ਜਿਹਨਾਂ ਸਾਡਾ ਸਰੀਰ ਬਣਿਆ ਦਾ, ਉਹਨਾਂ ਦੀ ਰੱਖਿਆ ਕਰਨੀ ਹੈ। ਉਹਦੇ ਦੁਆਰਾ ਕੋਈ ਵੀ ਊਚ ਨੀਚ ਦਾ ਵਿਵਹਾਰ ਨਹੀਂ ਹੋਣਾ ਚਾਹੀਦਾ। ਉਹਦੇ ਦਫ਼ਤਰ ਇੱਕ ਬਦਲਾਵ ਲੈ ਕੇ ਆਉਣਾ ਸਮਾਜ ਦੇ ਅੰਦਰ। ਇਹ ਸੇਵਾ ਦੇ ਕੰਮ ਸੰਘ ਦੇ ਸਿਲਸਿਲੇ ਚਲਾ ਰਹੇ ਨੇ ਪੂਰੇ ਭਾਰਤ ਦੇ ਅੰਦਰ। ਸੰਘ ਨੂੰ ਸੌ ਸਾਲ ਹੋ ਗਏ ਜਨਮ ਨੂੰ ਤੇ ਇਹ ਚੌਥਾ ਪੜਾਅ ਸੰਘ ਦਾ ਸ਼ੁਰੂ ਹੋਇਆ। ਜਦੋਂ ਇਹ ਮੰਨ ਲਿਆ ਕਿ ਇਹ ਧਰਤੀ ਮੇਰੀ ਮਾਤਾ ਹੈ, ਮੈਂ ਇਹਦਾ ਪੁੱਤਰ ਹਾਂ, ਲੱਖਾਂ ਦੀ ਗਿਣਤੀ 'ਚ ਉਦੋਂ ਉਸ ਵਰਸ਼ ਦੇ ਅੰਦਰ ਸੇਵਾ ਦੇ ਕੰਮ ਕੀਤੇ। ਔਰ ਉੱਨੀ ਸੌ ਉਨਾਨਵੇਂ ਦੇ ਅੰਦਰ ਇੱਕ ਸਾਲ ਬਾਅਦ ਸੰਘ ਦਾ ਸੇਵਾ ਵਿਭਾਗ ਬਣਨ ਦੇ ਬਾਅਦ, ਉਹਦੇ ਬਾਅਦ ਅਸੀਂ ਤੀਸਰਾ ਪੜਾਅ ਮੰਨ ਸਕਦੇ ਹਾਂ ਕਿ ਜਦੋਂ ਅਸੀਂ ਡਾਕਟਰ ਹੈਡਗੇਵਾਰ ਜੀ ਕਾਰਜਕ੍ਰਮ ਕਰਨ ਵਾਸਤੇ ਕਿਹਾ ਗਿਆ, ਉਹ ਜਿਹੜੇ ਸੱਤ ਕਾਰਜਕ੍ਰਮ ਨੇ ਉਹਨਾਂ ਦਾ ਲਿਸਟ ਬਣਾਉਂਦੇ ਚਲੇ ਜਾਵਾਂਗੇ। ਵੀਹ, ਤੀਹ, ਚਾਲੀ, ਪੰਜਾਹ ਤਰ੍ਹਾਂ ਦੇ ਅਸੀਂ ਕਮੀਆਂ ਗਿਣ ਸਕਦੇ ਹਾਂ ਆਪਣੇ ਸਮਾਜ 'ਚ ਹੈਗੀਆਂ। ਲੇਕਿਨ ਪਹਿਲਾ ਸਟੈਪ ਮੈਂ, ਦੂਸਰਾ ਸਟੈਪ ਮੇਰਾ ਪਰਿਵਾਰ, ਤੀਜਾ ਸਟੈਪ ਮੇਰਾ ਆਲਾ ਦੁਆਲਾ, ਮੇਰਾ ਮੁਹੱਲਾ, ਮੇਰੇ ਰਿਸ਼ਤੇਦਾਰ, ਜਿੱਥੇ ਮੈਂ ਵਪਾਰ ਕਰਨਾ ਵਾ, ਮੇਰੇ ਕਲੀਗਸ, ਯਾਨੀ ਕਿ ਸ਼ੇਸ਼ ਸਮਾਜ। ਇਹ ਤਿੰਨ ਉਹਦੇ ਸਟੈਪ ਦੱਸੇ ਗਏ ਆ। ਹੁਣ ਤਿੰਨ ਸਟੈਪ ਕਿਹਦੇ ਦੱਸੇ ਗਏ, ਪੰਜ ਕੰਮ ਕਿਹੜੇ ਨੇ? ਪਹਿਲਾ ਕੰਮ ਹੈ ਸਮਾਜਿਕ ਸਮਰਸਤਾ। ਸਮਾਜਿਕ ਸਮਰਸਤਾ ਅਰਥਾਤ ਜਿੱਦਾਂ ਹੁਣੇ ਮੈਂ ਪਹਿਲਾਂ ਉਲੇਖ ਕੀਤਾ ਹੈ ਕਿ ਇਸ ਦੇਸ਼ ਦਾ
ਓਮ ਬ੍ਰਹਮਾ ਬ੍ਰਹਮ ਬ੍ਰਹਮਾ ਵਿਰ। ਬ੍ਰਹਮਾ।
ब्रह्मणाहुतम् ब्रह्मैव तेन गन्तव्यम् ब्रह्मकर्म समाधिना। ॐ सहना भवतु सहनौ भुनक्तु सह।
ਆਰੰਭ ਕਰੀਏ ਭੋਜਨ। ਵਿਤਰਕ ਹੋਰ ਲਗਾ ਲਓ, ਬਾਲਟੀਆਂ ਹੋਰ ਹੈਗੀਆਂ ਨੇ। ਵਿਤਰਕ ਧਿਆਨ ਰੱਖੋ, ਜਿੱਥੇ ਵੰਡਣਾ ਛੱਡ।
ਬਲਜਿੰਦਰ ਸਿੰਘ ਠਾਕੁਰ। ਨੂੰ ਜਾਣਕਾਰੀ ਹੈ ਕਿ ਸੰਘ ਨੂੰ ਸੌ ਸਾਲ ਪੂਰੇ ਹੋਏ ਹੈ ਔਰ ਸੌ ਸਾਲ ਪੂਰੇ ਹੋਣ ਤੋਂ ਬਾਅਦ ਅੱਜ ਵਿਜੇਦਸ਼ਮੀ ਦਾ ਦਿਨ ਹੈ ਔਰ ਅੱਜ ਦੇ ਹੀ ਦਿਨ ਉੱਨੀ ਸੌ ਪੱਚੀ ਨੂੰ ਰਾਸ਼ਟਰੀ ਸਵੈਮ ਸੇਵਕ ਸੰਘ ਦੀ ਜਿਹੜੀ ਸ਼ੁਰੂਆਤ ਹੈ ਉਹ ਹੋਈ ਸੀਗੀ ਔਰ ਸੌ ਸਾਲ ਪੂਰੇ ਹੋ ਚੁੱਕੇ ਹੈ ਤੇ ਇਸੇ ਸਾਲ ਦੇ ਵਿੱਚ ਇਹ ਸ਼ਤਾਬਦੀ ਦਾ ਪਹਿਲਾ ਕਾਰਜਕ੍ਰਮ ਜਿਹੜਾ ਹੈ ਅੱਜ ਹੋਇਆ ਹੈ। ਇਸ ਤੋਂ ਇਲਾਵਾ ਸੱਤ ਕਾਰਜਕ੍ਰਮ ਟੋਟਲ ਇਸ ਸਾਲ ਦੇ ਵਿੱਚ ਹੋਣੇ ਹੈ। ਇਸ ਤੋਂ ਬਾਅਦ ਸੰਘ ਵੱਲੋਂ ਘਰ ਘਰ ਸੰਪਰਕ ਦਾ ਅਭਿਆਨ ਚੱਲਣ ਵਾਲਾ ਹੈ। ਕੋਈ ਵੀ ਜਿਹੜਾ ਘਰ ਹੈ ਸ਼ਹਿਰ ਦੇ ਵਿੱਚ ਜਾਂ ਪਿੰਡ ਦੇ ਵਿੱਚ, ਉਹ ਕੋਈ ਰਹਿ ਨਾ ਜਾਵੇ, ਸਭ ਨੂੰ ਸੰਘ ਦੇ ਬਾਰੇ ਜਾਣਕਾਰੀ ਹੋਵੇ। ਸੰਘ ਦੇ ਕਾਰਿਆਕਰਤਾ ਆਪਣਾ ਇੱਕ ਪੰਪਲੇਟ ਲੈ ਕੇ ਲੋਕਾਂ ਤੱਕ ਜਾਣਗੇ ਤੇ ਉਹਨਾਂ ਨੂੰ ਸੰਘ ਦੀਆਂ ਜਿਹੜੇ ਕੰਮ ਹੈ, ਸੰਘ ਦੀ ਜਿਹੜੀਆਂ ਇਨਸ਼ਾਅੱਲਾ ਜੋ ਉਪਲਬਧੀਆਂ ਹੈ, ਉਹਨਾਂ ਬਾਰੇ ਜਾਣਕਾਰੀ ਦੇਣਗੇ।
ਜੀ।
ਔਰ ਇਸ ਤੋਂ ਇਲਾਵਾ ਫਿਰ ਯੁਵਾ ਦੇ ਕਾਰਜਕ੍ਰਮ ਹੈ, ਨੌਜਵਾਨਾਂ ਦੇ। ਫਿਰ ਇਹਦੇ ਨਾਲ ਨਾਲ ਜਿਹੜੇ ਸਾਡੇ ਸਮਾਜ ਦੇ ਵੱਖ ਵੱਖ ਸੰਗਠਨ ਹੈ, ਵੱਖ ਵੱਖ ਸੰਸਥਾਵਾਂ ਕੰਮ ਕਰਦੀਆਂ, ਉਹਨਾਂ ਦੇ ਪ੍ਰਮੁੱਖ ਲੋਕ ਹੈ। ਫਿਰ ਸਾਰੇ ਜਿਹੜੇ ਵੱਖ ਵੱਖ ਧਾਰਮਿਕ ਸੰਸਥਾਵਾਂ ਦੇ ਲੋਕ ਹੈ, ਜ- ਜਾਤੀ ਦੀਆਂ ਸੰਸਥਾਵਾਂ ਹੈ, ਉਹਨਾਂ ਦੇ ਮੀਟਿੰਗਾਂ ਹੋਣ ਵਾਲੀਆਂ। ਇਸੇ ਤਰ੍ਹਾਂ ਹੀ ਫਿਰ ਹਰ ਇੱਕ ਇਹ ਇਲਾਕੇ ਦੇ ਵਿੱਚ ਸ਼ਾਖਾ ਦਾ ਕੰਮ ਵਧੇ, ਉਹਦੇ 'ਤੇ ਅਭਿਆਨ ਜਿਹੜੇ ਆ ਉਹ ਚੱਲਣ ਵਾਲੇ ਹੈ।
ਜੀ, ਅੱਜ ਕੱਲ੍ਹ ਜਿਹੜਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਟਿਕਟ ਜਾਰੀ ਕੀਤੀ ਹੈ ਤੇ ਇੱਕ ਸੌ ਦਾ ਸਿੱਕਾ ਜਾਰੀ ਕੀਤਾ।
ਹੂੰ
ਅ, ਉਸ ਦੇ ਉੱਤੇ ਵੀ ਜਿਹੜਾ ਹੈ ਸੰਘ ਨੂੰ ਬੜਾ ਵੱਡਾ ਵਿਸ਼ੇਸ਼ ਸਥਾਨ ਦਿੱਤਾ ਗਿਆ।
ਜੀ, ਅੱਛਾ ਕੰਮ ਹੈ, ਬਹੁਤ ਵਧੀਆ ਹੈ। ਦੇਖੋ ਦੇਖੋ ਘੱਟੋ ਘੱਟ ਅੱਜ ਪੂਰੇ ਦੁ- ਦੁਨੀਆ ਜਿਹੜੀ ਹੈ, ਪੂਰਾ ਜਿਹੜਾ ਭਾਰਤ ਵਰਸ਼ ਤੋਂ ਇਲਾਵਾ ਵੀ ਸੰਘ ਦੀ ਜਿਹੜੀ ਸ਼ਤਾਬਦੀ ਵਰਸ਼ ਦੇ ਬਾਰੇ 'ਚ ਜਾਣਕਾਰੀ ਪ੍ਰਾਪਤ ਕਰ ਰਹੀ ਹੈ। ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ, ਅਖਬਾਰਾਂ ਦੇ ਵਿੱਚ, ਟੈਲੀਵਿਜ਼ਨ ਦੇ ਉੱਤੇ ਵੀ ਕਾਫੀ ਜਿਹੜੀਆਂ ਇੱਦਾਂ ਦੀਆਂ ਜਾਣਕਾਰੀਆਂ ਜਿਹੜੀਆਂ ਲੋਕਾਂ ਤੱਕ ਪਹੁੰਚ ਰਹੀਆਂ। ਲੋਕ ਸਾਨੂੰ ਬੜਾ ਅੱਛਾ ਲੱਗ ਰਿਹਾ ਲੋਕਾਂ ਨੂੰ ਵੀ ਸੰਘ ਦੀ ਜਿਹੜੀ ਹੈ ਸ਼ਤਾਬਦੀ ਵਰਸ਼ ਚੱਲ ਰਿਹਾ ਹੈ।
ਹੁਣ ਪਿੱਛੇ ਜਿਹੇ ਪੰਜਾਬ ਦੇ ਵਿੱਚ ਹੜ੍ਹ ਆਏ ਤੇ ਸੰਘ ਵੱਲੋਂ ਵੀ ਸੇਵਾ ਦਾ ਕੰਮ ਸੰਭਾਲਿਆ ਗਿਆ।
ਜੀ ਜੀ ਸੰਘ ਵੱਲੋਂ ਸਿੱਧੇ ਤੌਰ ਤੇ ਵੀ ਸੰਭਾ- ਕੰਮ ਸੰਭਾਲਿਆ ਗਿਆ। ਇਹਦੇ ਨਾਲ ਨਾਲ ਸੰਘ ਵੱਲੋਂ ਇੱਕ ਸੰਚਾਲਿਤ ਸੰਗਠਨ ਹੈ ਸੇਵਾ ਭਾਰਤੀ, ਤੇ ਉਹਨੇ ਵੀ ਕਾਫੀ ਜਿਹੜਾ ਕੰਮ ਹੈ ਇਹ ਬਾੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਕੀਤਾ ਹੈ। ਜਿਹੜੇ ਹੜ੍ਹ ਪ੍ਰਭਾਵਿਤ ਲੋਕ ਹੈ ਉਹਨਾਂ 'ਚ ਗਏ ਹੈ, ਰਾਸ਼ਨ ਦੀ ਚਾਹੇ ਸੁਵਿਧਾ ਹੋਵੇ, ਚਾਹੇ ਕੋਈ ਹੋਰ ਮੈਡੀਸਨ ਦੀ ਗੱਲਬਾਤ ਹੋਵੇ, ਚਾਹੇ ਲੋਕਾਂ ਨੂੰ ਬਾਹਰ ਕੱਢਣ ਦਾ ਕੰਮ ਹੋਵੇ ਪਾਣੀ 'ਚੋਂ, ਇਹ ਸਾਰਾ ਕੰਮ ਜਿਹੜਾ ਹੈ ਸੰਘ ਦੇ ਕਾਰਜਕਰਤਾਵਾਂ ਨੇ ਔਰ ਸੰਘ ਦੇ ਜਿਹੜੀਆਂ ਨਾਲ ਸੰਸਥਾਵਾਂ ਜੁੜੀਆਂ ਉਹਨਾਂ ਨੇ ਕੰਮ ਕੀਤਾ ਹੈ।
ਯੁਵਾ ਨੂੰ ਕੀ ਕਹਿਣਾ ਚਾਹੋਗੇ?
ਕਿਉਂਕਿ ਆਪਾਂ ਇਹ ਗੱਲ ਮੰਨਦੇ ਹਾਂ ਕਿ ਜਿਹੜਾ ਨੌਜਵਾਨ ਹੈ ਕਿਸੇ ਵੀ ਦੇਸ਼ ਦੀ, ਕਿਸੇ ਵੀ ਰਾਸ਼ਟਰ ਦੀ ਜਿਹੜੀ ਹੈ ਉਹ ਇੱਕ ਤਰ੍ਹਾਂ ਦੀ ਇੱਕ ਨੀਂਹ ਹੁੰਦੀ ਹੈ। ਨੌਜਵਾਨਾਂ ਨੂੰ ਸੰਗਠਨ 'ਚ ਜੋੜਨ ਲਈ ਵਿਸ਼ੇਸ਼ ਪ੍ਰਯਾਸ ਜਿਹੜਾ ਹੈ ਉਹ ਚੱਲਣ ਵਾਲਾ, ਕਿਉਂਕਿ ਤਾਂ ਹੀ ਇਸੇ ਕਰਕੇ ਇਸੇ ਸਾਲ ਦੇ ਵਿੱਚ ਜਿਹੜੇ ਨੌਜਵਾਨਾਂ ਦੇ ਖਾਸ ਕਾਰਜਕ੍ਰਮ ਹੋਣ ਵਾਲੇ ਹੈ।